ਪਠਾਨਕੋਟ ਵਿੱਖੇ ਸ਼ਿਮਲਾ ਪਹਾੜੀ 'ਚ ਕੁਝ ਲੋਕਾਂ ਦੇ ਵੱਲੋਂ, ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਹੜਾ ਹੈ ਜੂਆ ਖੇਡਿਆ ਜਾਂਦਾ ਸੀ ਤੇ ਲੋਕਾਂ ਦਾ ਕਹਿਣਾ ਹੈ ਕਿ ਉਹ ਇੱਥੇ ਨਸ਼ੇ ਤੱਕ ਜਿਹੜੇ ਨੇ ਉਹ ਕਰਦੇ ਸੀ ਤੇ ਟ੍ਰੈਫਿਕ ਪੁਲਿਸ ਇੰਚਾਰਜ ਬ੍ਰਹਮਦੱਤ ਅਤੇ PCR ਦੀ ਟੀਮਾਂ ਦੇ ਨਾਲ ਉੱਥੇ ਉਹਨਾਂ ਨੇ ਅੱਜ ਰੇਡ ਕੀਤੀ ਹੈ ਤੇ ਉਹਨਾਂ ਨੂੰ ਇੱਥੋਂ ਭਜਾਇਆ ਗਿਆ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਹੈ, ਲਾਸਟ ਵਾਰਨਿੰਗ ਜਿਹੜੀ ਹੈ, ਅਖੀਰਲੀ ਚੇਤਾਵਨੀ ਦੇ ਕੇ ਉਹਨਾਂ ਨੂੰ ਇੱਥੋਂ ਭਜਾਇਆ ਗਿਆ ਹੈ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਇਹ ਪਾਰਕ ਜਿਹੜਾ ਹੈ ਇੱਥੇ ਸਵੇਰੇ ਸ਼ਾਮ ਲੋਕ ਜਿਹੜੇ ਨੇ ਉਹ ਸੈਰ ਕਰਨ ਦੇ ਲਈ ਆਉਂਦੇ ਨੇ ਤੇ ਸੁਸਾਇਟੀ ਦੇ ਉੱਤੇ ਇਸ ਦਾ ਗਲਤ ਅਸਰ ਜਿਹੜਾ ਉਹ ਪੈਂਦਾ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਵੀ ਕਿਹਾ ਹੈ ਕਿ ਲੋਕਾਂ ਨੂੰ ਜੇਕਰ ਅਜਿਹਾ ਕੋਈ ਦੇਖਦਾ ਪਾਇਆ ਜਾਂਦਾ ਹੈ ਤਾਂ ਸਾਨੂੰ ਸੂਚਿਤ ਕੀਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਸਾਡੀ PCR ਦੀ ਟੀਮਾਂ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਨੇ ਤੇ ਅੱਜ ਤੋਂ ਲੈ ਕੇ ਆਉਣ ਵਾਲੇ ਹਰ ਰੋਜ਼ ਤੱਕ ਜਿਹੜਾ ਹੈ ਸਾਡੇ ਵੱਲੋਂ ਮੌਕੇ ਤੇ ਹਰ ਰੋਜ਼ ਹਰ ਦਿਨ ਜਿਹੜਾ ਹੈ ਇੱਥੇ ਆ ਕੇ ਚੈਕਿੰਗ ਜਿਹੜੀ ਹੈ ਉਹ ਕੀਤੀ ਜਾਵੇਗੀ। ਤੇ ਇਸ ਰੇਡ ਦੇ ਦੌਰਾਨ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੇ ਨਾਲ ਜੁਆਰੀ ਜਿਹੜੇ ਜੂਆ ਖੇਡ ਰਹੇ ਸੀ, ਇੱਥੇ ਗਲਤ ਕੰਮ ਕਰ ਰਹੇ ਸੀ। PCR team ਤੇ ਟ੍ਰੈਫਿਕ ਪੁਲਿਸ ਇੰਚਾਰਜ ਬ੍ਰਹਮਦੱਤ ਨੂੰ ਦੇਖ ਕੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਭਾਜੜਾਂ ਪਈਆਂ। ਤੇ ਆਓ ਗੱਲਬਾਤ ਕਰ ਲੈਂਦੇ ਹਾਂ ਟ੍ਰੈਫਿਕ ਪੁਲਿਸ ਇੰਚਾਰਜ ਬ੍ਰਹਮਦੱਤ ਦੇ ਨਾਲ, ਕੀ ਸੂਚਨਾ ਤੇ ਕੀ ਅਪੀਲ ਉਹਨਾਂ ਨੇ ਕੀਤੀ ਹੈ ਲੋਕਾਂ ਨੂੰ ਵੀ ਤੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਇਸ ਬਾਬਤ।
ਕਾਫੀ ਲੋਕ ਜੂਆ ਖੇਡ ਰਹੇ ਸੀਗੇ, ਤੁਹਾਡੇ ਪਹੁੰਚਣ ਤੋਂ ਪਹਿਲਾਂ ਜਿਹੜੇ ਦੌੜ ਗਏ ਨੇ, ਕੀ ਕਹਿਣਾ ਚਾਹੁੰਦੇ?
ਅੱਜ ਦੇਖੋ ਜੀ, ਕਾਫੀ ਦਿਨਾਂ ਤੋਂ ਇੱਥੇ ਸ਼ਿਮਲਾ ਪਹਾੜੀ ਦੀ ਜਿਹੜੀ ਪਾਰਕ ਹੈ, ਇੱਥੇ ਲੋਕ ਸੈਰ ਕਰਦੇ ਸਵੇਰ ਤੇ ਸ਼ਾਮ ਦੇ ਟਾਈਮ। ਤੇ ਕਾਫੀ ਦਿਨਾਂ ਤੋਂ ਸਾਨੂੰ ਪਤਾ ਲੱਗ ਰਿਹਾ ਵੀ ਕੁਝ ਜਿਹੜੇ ਸ਼ਰਾਰਤੀ ਹੈਗੇ ਨੇ ਲੜਕੇ, ਉਹ ਕੋਈ ਨਸ਼ਾ ਨੁਸ਼ਾ ਕਰਨ ਵਾਲਿਆਂ ਦਾ ਵੀ ਲੋਕਾਂ ਰੌਲਾ ਪਾਇਆ ਵੀ ਸ਼ਾਇਦ ਨਸ਼ਾ ਕਰਨ ਵਾਸਤੇ ਆਉਂਦੇ ਆ ਤੇ ਕੁਝ ਕੁ ਬੰਦੇ ਜਿਹੜੇ ਇੱਥੇ ਜੂਆ ਖੇਡਦੇ ਨੇ ਸਾਰਾ ਦਿਨ ਬੈਠ ਕੇ। ਤੇ ਅੱਜ ਮੈਂ ਆਪਣੇ PCR ਦੀਆਂ ਚਾਰ ਪੰਜ ਟੀਮਾਂ ਨਾਲ ਲੈ ਕੇ ਤੇ ਇੱਥੇ ਚੈੱਕ ਕੀਤੀਆਂ, ਜਾਣ ਕੇ ਰੇਡ ਵੀ ਕੀਤਾ, ਕੋਈ ਭਜਾਏ ਲੋਕੀ ਆਣ ਕੇ ਇੱਥੋਂ ਜਿਹੜੇ ਕੋਈ ਗਲਤੀ। ਅੱਗੇ ਵਾਸਤੇ ਆਪਾਂ ਸਾਰੇ PCR ਨੂੰ ਆਪਾਂ ਇਤਲਾਹ ਕਰ ਦਿੱਤੀ ਹੈ ਕਿ ਰੋਜ਼ ਦਾ ਟਾਈਮ ਇੱਕ ਦੋ ਟਾਈਮ ਇੱਥੇ ਰੋਜ਼ ਆਪਾਂ ਚੈੱਕ ਕਰਾਂਗੇ, ਕਿਸੇ ਨੂੰ ਵੀ ਗਲਤ ਬੰਦੇ ਨੂੰ ਇੱਥੇ ਪਾਰਕਿੰਗ ਦੇ ਵਿੱਚ ਆਉਣ ਨਹੀਂ ਦੇਵਾਂਗੇ। ਜਿਹੜਾ ਕੋਈ ਗਲਤ ਹੋਏਗਾ ਬੰਦਾ, ਉਹਨੂੰ ਫੜ ਕੇ ਹਵਾਲਾਤ 'ਚ ਦਿਆਂਗੇ ਤੇ ਉਹ 'ਤੇ ਬਣਦੀ ਕਾਰਵਾਈ ਕਰਾਂਗੇ ਜੀ।
ਕੁਝ ਲੋਕ ਨਸ਼ੇ ਦੇ ਹਾਲਾਤ ਵਿੱਚ ਮਿਲੇ ਨੇ, ਉਹਨਾਂ ਵੱਲ ਦੇਖ ਕੇ ਕੋਈ ਸੈਰ ਕਰਨ ਲੇਡੀਜ਼ ਨਹੀਂ ਇੱਥੇ ਆ ਸਕਦੇ। ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ।
ਉਹਨਾਂ ਨੂੰ ਭਜਾ ਦਿੱਤਾ ਜੀ ਬਿਲਕੁਲ। ਉਹ ਬਾਥਰੂਮ ਕਰਨ ਦੇ ਵਾਸਤੇ ਥੱਲੇ ਕਿਤੇ ਬੈਠੇ ਹੋਣਗੇ ਤੇ ਉਹ ਬਾਥਰੂਮ ਕਰਨ ਵਾਸਤੇ ਉੱਪਰ ਆ ਗਏ ਤੇ ਪਾਰਕਿੰਗ ਦੇ ਵਿੱਚ, ਤੇ ਉਹਨਾਂ ਨੂੰ ਵੀ ਵਾਰਨਿੰਗ ਦੇ ਕੇ ਤੇ ਆਪਾਂ ਭੇਜ ਦਿੱਤਾ। ਅੱਜ ਤੋਂ ਬਾਅਦ ਚ ਮੈਂ ਵੀ ਜੇ ਆਏ ਤੇ ਦੁਬਾਰਾ ਤੁਹਾਡੇ ਤੇ ਵੀ ਕਾਰਵਾਈ ਕਰਾਂਗੇ ਆਪਾਂ। ਤੇ ਉਹ ਆਪਣੀ ਗਲਤੀ ਮੰਨ ਕੇ ਤੇ ਚਲ ਗਏ ਜੀ ਇੱਥੋਂ।
ਆਮ ਲੋਕਾਂ ਨੂੰ ਕੀ ਮੈਸੇਜ ਹੈ?
ਆਮ ਲੋਕਾਂ ਨੂੰ ਮੈਸੇਜ ਇਹੋ ਹੀ ਹੈ ਵੀ ਜਿਹੜੀ ਪਾਰਕ ਹੈ ਇਹ ਸੈਰ ਕਰਨ ਵਾਸਤੇ ਬਣੀ ਹੈ ਤੇ ਆਮ ਬੰਦਾ ਆਣ ਕੇ ਘੁੰਮੇ ਫਿਰੇ ਇੱਥੇ, ਤੇ ਜੇ ਕੋਈ ਗਲਤ ਅਨਸਰ ਆਂਦਾ ਤੇ ਫਿਰ ਉਹਦੇ ਵਾਸਤੇ ਆਪਾਂ ਬੈਠੇ ਹਾਂ ਜੀ ਇੱਥੇ ਨਜਿੱਠਣ ਵਾਸਤੇ ਉਹਨਾਂ ਨੂੰ। Thank you ਜੀ।